ਬੜੀ ਔਖੀ ਜਿਹੀ ਗੱਲ ਹੈ, ਬੜਾ ਕਠਿਨ ਜਿਹਾ ਮਾਰਗ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਨਾਨਕ ਨਿਰੰਕਾਰੀ ਦੀ ਜੋਤ, ਉਹਨਾਂ ਨੇ ਸਾਹਿਬ ਸ੍ਰੀ ਗੁਰੂ ਅੰਗਦ, ਭਾਈ ਜੀਵੇ ਨੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ ਪ੍ਰਾਰਥਨਾ ਕੀਤੀ, ਗਰੀਬ ਨਵਾਜ਼, ਭਾਈ ਜੀਵਾ ਰੋਜ਼ ਦਹੀਂ ਤੇ ਖਿਚੜੀ ਲੈ ਕੇ ਆਉਂਦਾ ਸੀ, ਜਿੰਨਾ ਚਿਰ ਭਾਈ ਜੀਵੇ ਦਾ ਦਹੀਂ ਤੇ ਭਾਈ ਜੀਵੇ ਦੀ ਖਿਚੜੀ ਨਾ ਆਵੇ, ਓਨਾ ਚਿਰ ਗੁਰੂ ਅੰਗਦ ਦੇਵ ਸੱਚਾ ਪਾਤਸ਼ਾਹ ਲੰਗਰ ਨਹੀਂ ਸੀ ਵਰਤਾਉਂਦੇ, ਅਜੇ ਜੀਵੇ ਦਾ ਪਦਾਰਥ ਨਹੀਂ ਪਹੁੰਚਿਆ। ਸੇਰ ਦਹੀਂ ਨਾ ਲਿਆਉਂਦਾ ਹੋਊ, ਦੋ ਸੇਰ ਲੈ ਆਉਂਦਾ ਹੋਊ, ਸੇਰ ਖਿਚੜੀ ਨਾ ਲਿਆਉਂਦਾ ਹੋਊ, ਦੋ ਸੇਰ ਖਿਚੜੀ ਲੈ ਆਉਂਦਾ ਹੋਊ। ਹੁਣ ਹਜ਼ਾਰਾਂ ਸੰਗਤਾਂ ਵਾਸਤੇ ਤੇ ਦੋ ਸੇਰ ਖਿਚੜੀ ਤੇ ਦੋ ਸੇਰ ਦਹੀਂ ਨਾਲ ਕੋਈ ਪੂਰਾ ਨਹੀਂ ਸੀ ਨਾ ਫਟ ਜਾਣਾ, ਲੇਕਿਨ ਉਹਦਾ ਸਿਦਕ ਸੀ, ਉਹਦਾ ਪਿਆਰ ਸੀ, ਹਜ਼ੂਰ ਉਹਦੀ ਦਹੀਂ, ਉਹਦੇ ਦਹੀਂ ਤੇ ਉਹਦੀ ਖਿਚੜੀ ਨੂੰ ਉਡੀਕਦੇ ਸੀ। ਤੇ ਕੁਝ ਦਿਨ ਐਸੇ ਆਏ ਕਿ ਐਨ ਭਾਈ ਜੀ ਦੇ ਆਉਣ ਦੇ ਵੇਲੇ, ਜੀਵੇ ਦੇ ਆਉਣ ਦੇ ਵੇਲੇ ਮੀਂਹ ਵਰ ਪਏ, ਹਨੇਰੀ ਵਗ ਪਈ, ਤੇ ਜੀਵਾ ਉਂਝ ਆਵੇ, ਉਹਨੇ ਨਹੀਂ ਨੇਮ ਤੋੜਿਆ। ਤੇ ਇੱਕ ਦਿਨ ਸਾਹਿਬਾਂ ਕੋਲ ਬੈਠਿਆਂ ਬੈਠਿਆਂ ਅਰਜ਼ ਕੀਤੀ, ਗਰੀਬ ਨਵਾਜ, ਜੇ ਭਲਕੇ ਤੁਸੀਂ ਹਵਾ ਹਨੇਰੀ ਮੀਂਹ ਪਾਣੀ ਨੂੰ ਰੋਕ ਲਓ ਤੇ ਮੈਂ ਹਜ਼ੂਰ ਦੇ ਲੰਗਰ ਵਾਸਤੇ ਸਵੇਲੇ ਦਹੀਂ ਖਿਚੜੀ ਲੈ ਕੇ ਆ ਜਾ, ਆਪ ਦੇ ਮੁਖ ਪਏਗਾ ਦਹੀਂ ਖਿਚੜੀ, ਹਜ਼ੂਰ ਆਪ ਭੋਗ ਲਾਓਗੇ, ਫਿਰ ਤੁਹਾਡੇ ਸਿੱਖ ਅੰਗੀਕਾਰ ਕਰਨਗੇ ਤੇ ਦਾਸ ਦਾ ਭਲਾ ਹੋ ਜਾਏਗਾ। ਮਹਾਰਾਜ ਤੁਸੀਂ ਆਗਿਆ ਦਿਓ, ਭਲਕੇ ਹਨੇਰੀ ਨਾ ਵਗੇ, ਮੀਂਹ ਨਾ ਵਰੇ, ਝੱਖੜ ਝਾਂਜਾ ਨਾ ਝੁੱਲੇ। ਤੇ ਗਰੀਬ ਨਵਾਜ਼ ਮੁਸਕਰਾ ਕੇ ਕਹਿਣ ਲੱਗੇ, ਜੀਵਿਆ ਆਪਣਾ ਭਲਾ ਮੰਗਣ ਲੱਗਾ ਕਿ ਬੁਰਾ? ਤੂੰ ਤੇ ਕਹਿੰਦਾ ਨਾ ਮੈਂ ਸਵੇਲੇ ਲਿਆਵਾਂ ਖਾਣਾ ਤੇ ਮੇਰਾ ਭਲਾ ਹੋ ਜਾਏ, ਤੂੰ ਆਪਣਾ ਭਲਾ ਮੰਗਣ ਲੱਗਾ ਕਿ ਬੁਰਾ? ਹੈ ਮਹਾਰਾਜ ਬੁਰਾ, ਮੈਂ ਤੇ ਆਪਣੇ ਭਲੇ ਵਾਸਤੇ ਅਰਜ਼ ਕੀਤੀ ਹੈ। ਤੇ ਸਾਹਿਬ ਕਹਿਣ ਲੱਗੇ, ਇਸ ਹਵਾ ਨਾਲ ਹਜ਼ਾਰ ਹਾ ਬੇੜੇ ਸਮੁੰਦਰ 'ਚ ਚੱਲ ਰਹੇ ਨੇ, ਉਹਨਾਂ ਨੇ ਆਪਣਾ ਪਾਰਲਾ ਕਿਨਾਰਾ ਲੱਭਣਾ ਇਸ ਹਵਾ ਨਾਲ। ਜੇ ਹਵਾ ਬੰਦ ਹੋ ਜਾਏ, ਉਹ ਬੇੜੇ ਘੁੰਮਣ ਘੇਰੀ 'ਚ ਫਸ ਕੇ ਡੁੱਬ ਜਾਣਗੇ, ਹਜ਼ਾਰਾਂ ਜੀਵ ਮਰ ਜਾਣਗੇ। ਇਹ ਭਲਾ ਕੀਤਾ ਇੱਕ ਬੁਰਾ? ਜੀਵਿਆ, ਤਾਮੇ ਦੀ ਧਰਤੀ ਵਿੱਚ ਇਸ ਹਵਾ ਦੇ ਜ਼ਰੀਏ ਲੱਖਾਂ ਸਰਪ ਖੁਰਾਕ ਖਾ ਕੇ ਜਿਉਂਦੇ ਨੇ, ਕਿਉਂਕਿ ਸਰਪ ਦਾ ਖਾਣਾ ਹੀ ਹਵਾ ਹੈ। ਹਵਾ ਬੰਦ ਕਰ ਦਈਏ, ਲੱਖਾਂ ਸਰਪ ਉੱਤੇ ਤੜਪ ਤੜਪ ਕੇ ਮਰ ਜਾਣਗੇ। ਆਪਣਾ ਭਲਾ ਲੱਗਾ ਕਰਨ ਕਿ ਬੁਰਾ?
ਜੀਵਿਆ, ਇਸ ਹਵਾ ਦੇ ਨਾਲ ਫਲ ਫਰੂਟ ਲੱਗਣੇ ਨੇ, ਨਵੇਂ ਸ਼ਗੂਫੇ ਪੈਦਾ ਹੋਣੇ ਨੇ, ਨਵਾਂ ਬੇਰੀਆਂ ਨੂੰ ਬੂਰ, ਨਵਾਂ ਅੰਬਾਂ ਨੂੰ ਬੂਰ ਪੈਣਾ। ਇਹ ਨਾ ਆਖ ਹਵਾ ਬੰਦ ਕਰ ਦਈਏ, ਖਾਣਾ ਚਾਰ ਘੜੀਆਂ ਪਿੱਛੋਂ ਹੋ ਜਾਏਗਾ। ਜੀਵਿਆ, ਰੱਬ ਦੀ ਰਜ਼ਾ ਵਿੱਚ ਦਖਲ ਨਾ ਦੇ। ਸਾਹਿਬ ਦਾ ਹੁਕਮ ਇਹ ਸੀ, ਜੀਵਿਆ ਜੇ ਆਪਣਾ ਭਲਾ ਲੋਚਣਾ ਤੇ ਰੱਬ ਦੀ ਰਜ਼ਾ ਵਿੱਚ ਦਖਲ ਨਾ ਦੇਈਂ। ਜਿੰਨੇ ਗੁਰੂ ਕੇ ਸਿੱਖ ਬੈਠੇ ਆਣ ਤੇਰੇ ਭਾਣੇ ਜਾਤੀ ਦਾ ਲੁਹਾਰ ਤੇ ਹੱਥ ਜੁੜ ਗਏ ਸਾਹਿਬ ਗਰੀਬ ਨਵਾਜ ਗੁਰੂ ਸਾਰਾ ਦਿਨ ਪਰਾਈ ਕਿਰਤ ਵਿੱਚ ਲੱਗਾ ਰਹਿੰਦਾ, ਨਾਮ ਸਿਮਰਨ ਦਾ ਸਮਾਂ ਨਹੀਂ ਮਿਲਦਾ, ਮਹਾਰਾਜ ਚੰਗੇ ਕਰਮ ਕਰਨ ਦਾ ਵੇਲ ਨਹੀਂ ਮਿਲਦਾ। ਹਥੌੜਾ ਹੱਥ ਵਿੱਚ ਹੁੰਦਾ, ਲੋਹੇ ਤੇ ਸੱਟਾਂ ਮਾਰੀ ਜਾਣਾ, ਪਰਾਈ ਕਿਰਤ ਹੈ, ਮੇਰੇ ਤੇ ਹੁਕਮ ਬੜਾ ਕਰਦੇ ਨੇ ਪਿੰਡ ਦੇ ਮਾਲਕ, ਜੇ ਮੈਂ ਨਾ ਹੁਕਮ ਮੰਨਾਂ ਤੇ ਫਿਰ ਛੀਆਂ ਬਾਅਦ ਮਹੀਨਿਆਂ ਬਾਅਦ ਮੈਨੂੰ ਦਾਣੇ ਨਹੀਂ ਮਿਲਦੇ। ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ, ਤੁਸੀਂ ਨਾਨਕ ਨਿਰੰਕਾਰੀ ਦਾ ਰੂਪ ਹੋ, ਮੈਂ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋ ਕੇ ਖੈਰ ਮੰਗਣਾ, ਬਾਬਾ ਮੇਰੇ ਭਲੇ ਦੀ ਕੋਈ ਗੱਲ ਦੱਸ, ਮੇਰਾ ਭਲਾ ਕਿੱਦਾਂ ਹੋਵੇਗਾ, ਮੇਰਾ ਪਾਰ ਉਤਾਰਾ ਕਿਸ ਤਰ੍ਹਾਂ ਹੋਵੇਗਾ? ਗੁਰੂ ਕਿਹਾ ਸਿੱਖਾ ਯਾਰ ਸਾਰੀ ਜ਼ਿੰਦਗੀ ਬੀਤ ਹੀ ਗਈ, ਕਿਸੇ ਵੇਲੇ ਹੀ ਉਸ ਮਾਲਕ ਦੇ ਅੱਗੇ ਖਲੋ ਕੇ ਹੱਥ ਜੋੜ ਕੇ ਕਿਸੇ ਵੇਲੇ ਹੀ ਅਰਦਾਸ ਕਰ ਛੱਡਿਆ ਕਰ, ਕਿਸੇ ਵੇਲੇ ਹੀ ਤਰਲਾ ਲੈ ਛੱਡਿਆ ਕਰ, ਹੇ ਮੇਰੇ ਮਾਲਕ ਕਪਟ ਕੁਚਲ ਕਠੋਰ ਕਪਟ ਕਾਮੀ, ਹੇ ਮੇਰੇ ਮਾਲਕ ਮੈਂ ਬੜਾ ਕੁਚਲ ਮੈਨੇ ਮੈਲਾ ਹਾਂ, ਪਾਪਾਂ ਨਾਲ ਮੈਲਾ ਹਾਂ, ਕੁਕਰਮਾਂ ਨਾਲ ਮੈਲਾ ਹਾਂ, ਗੁਨਾਹ ਦੀ ਮੈਲ ਨਾਲ ਮੈਂ ਲਿਬੜਿਆ ਹੋਇਆ, ਕਠੋਰ ਬੜਾ ਬੇਰਹਿਮ ਹਾਂ, ਪੱਥਰ ਦਿਲ ਹਾਂ, ਮੈਂ ਕਦੇ ਕਿਸੇ ਦਰਦ ਰੰਜਾਣੇ ਉੱਤੇ ਦਇਆ ਨਹੀਂ ਕੀਤੀ। ਕਪਟ, ਹੇ ਮੇਰੇ ਮਾਲਕ ਮੈਂ ਬੜਾ ਧੋਖੇਬਾਜ਼ ਹਾਂ, ਬੜਾ ਕਪਟੀ ਹਾਂ, ਬੜਾ ਛਲੀਆ ਵਲੀਆ ਹਾਂ, ਮੈਂ ਸੱਜਣ ਮਿੱਤਰ ਯਾਰ ਬਣਾ ਕੇ ਵੀ ਲੁੱਟ ਲੈਣਾ। ਕਾਮੀ, ਹੇ ਮੇਰੇ ਮਾਲਕ, ਹੇ ਮੇਰੇ ਸਿਰਜਣਹਾਰ, ਦਿਨੇ ਰਾਤ ਮੈਨੂੰ ਕਾਮ ਵਿਆਪਦਾ, ਇਹ ਚਾਰੇ ਔਗਣ ਚੇਤੇ ਕਰਕੇ ਅਗਲੀ ਸੀਲਾ ਹੀਲਾ ਮੈਨੂੰ ਦੱਸ, ਮੈਂ ਸਾਰਾ ਦਿਨ ਕਿਰਤ 'ਚ ਜੁੜਿਆ ਰਹਿਣਾ। ਤੇ ਗਰੀਬ ਨਵਾਜ ਪਸੀਤ ਗਿਆ। ਸ੍ਰੀ ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਗੁਜਰਾ ਗਰੀਬ ਦਾ ਕੰਮ ਗੁਰੂ ਲੇਖੇ ਕਰ ਦੇਣਾ।
ਅੱਗੇ ਕਿਰਤੀ ਆ ਉਹ, ਇਹ ਨਹੀਂ ਵੀ ਕੋਈ ਧਨ ਪਾਤਰ ਹੈ, ਲੇਕਿਨ ਸਾਹਿਬਾਂ ਨੇ ਹੋਰ ਹੁਕਮ ਦੇ ਦਿੱਤਾ, ਗਰੀਬ ਦਾ ਕੰਮ ਗੁਰੂ ਦੇ ਲੇਖੇ ਕਰ ਦੇਣਾ, ਉਹਦੇ ਕੋਲੋਂ ਕੋਈ ਪਾਈ ਪੈਸੇ, ਕੋਈ ਮਜ਼ਦੂਰੀ ਦੀ ਖਾਹਿਸ਼ ਨਾ ਰੱਖਣ। ਮਿੱਠਾ ਬੋਲਣਾ, ਧਰਮਸ਼ਾਲਾ ਤੁਰ ਕੇ ਜਾਣਾ, ਥੋੜਾ ਚਿਰ ਜਾ, ਬਹੁਤਾ ਚਿਰ ਜਾ, ਪਰ ਧਰਮਸ਼ਾਲਾ ਜਾ ਸਹੀ, ਧਰਮਸ਼ਾਲਾ ਜ਼ਰੂਰ ਜਾਈਂ, ਮਿੱਠਾ ਬੋਲੀਂ, ਨਾਮ ਸਿਮਰੀਂ, ਤੇ ਗਰੀਬ ਦਾ ਕੰਮ ਗੁਰੂ ਕੇ ਲੇਖੇ ਕਰ ਦੇ, ਫਿਰ ਤੇਰਾ ਪਰਦਾ ਗੁਰੂ ਕੱਜੇ। ਵਰ ਦੇਤਾ ਗੁਰੂ ਅੰਗਦ ਸਾਹਿਬ ਨੇ, ਤੇਰਾ ਪਰਦਾ ਗੁਰੂ ਕੱਜੇਗਾ। ਇੱਕ ਦਿਨ ਰਾਤ ਵੇਲੇ ਮਹਾਂਪੁਰਸ਼ ਮਹਾਤਮਾ ਆ ਗਏ, ਬੇੜੀਆਂ ਵੱਜੀਆਂ ਹੋਈਆਂ, ਹਥਕੜੀਆਂ ਵੱਜੀਆਂ ਹੋਈਆਂ, ਤੇ ਕਹਿਣ ਲੱਗੇ, ਭਾਈ ਗੁਜਰਾ, ਅਸੀਂ ਸੰਤ ਹਾਂ, ਨਾਮ ਧਾਰੀ, ਸੱਚੇ ਤੇ ਬਣ ਨਹੀਂ ਸਕਦੇ, ਪਰ ਪਾਲਟੀ ਬਾਜ਼ ਲੋਕਾਂ ਨੇ ਸਾਡੇ ਖਿਲਾਫ ਝੂਠੀਆਂ ਤੋਹਮਤਾਂ ਲਾ ਕੇ ਸਾਨੂੰ ਸਰਕਾਰੇ ਦਰਬਾਰੇ ਗ੍ਰਿਫਤਾਰ ਕਰਵਾ ਦਿੱਤਾ। ਕਿਸੇ ਨਾ ਕਿਸੇ ਤਰ੍ਹਾਂ ਅੱਜ ਰਾਤ ਦੇ ਹਨੇਰੇ ਕੋਲੋਂ ਫਾਇਦਾ ਉਠਾ ਕੇ ਅਸੀਂ ਨਿਕਲ ਆਏ ਹਾਂ ਬੰਦੀ ਖਾਨੇ ਚੋਂ, ਤੇ ਤੈਨੂੰ ਗੁਰੂ ਨਾਨਕ ਦਾ ਸਿੱਖ ਜਾਣ ਕੇ ਭਾਈ ਗੁਜਰਾ ਤੇਰੇ ਦੁਬਾਰੇ ਆ ਗਏ ਹਾਂ, ਸਾਡੀਆਂ ਬੇੜੀਆਂ ਗੁਰੂ ਦੇ ਲੇਖੇ ਕੱਟ ਦੇ, ਸਾਡੀਆਂ ਹਥਕੜੀਆਂ ਗੁਰੂ ਦੇ ਲੇਖੇ ਕੱਟ ਦੇ। ਤੇ ਚੰਗਾ ਭਲਾ ਸਾਹਮਣੇ ਦਿਸਦਾ ਭਾਈ ਗੁੱਜਰ ਨੂੰ, ਜੇ ਮੈਂ ਬੇੜੀਆਂ ਕੱਟ ਦਿੱਤੀਆਂ ਸਵੇਰੇ ਪੁਲਿਸ ਆ ਜਾਣੀ ਹੈ, ਮੈਨੂੰ ਫੜ ਲੈਣਾ, ਜੇ ਹਥਕੜੀਆਂ ਵੱਢ ਸੁੱਟੀਆਂ ਮੈਂ ਸਵੇਰੇ ਆ ਜਾਣਾ, ਮੈਨੂੰ ਫੜ ਲੈਣਾ, ਸਰਕਾਰੇ ਦਰਬਾਰੇ ਪੇਸ਼ ਕਰਨਾ, ਪਤਾ ਨਹੀਂ ਮੈਨੂੰ ਕੀ ਸਜ਼ਾ ਮਿਲੇ ਤੇ ਕੀ ਨਾ ਮਿਲੇ। ਸਾਹਮਣੇ ਚਮਕਦੀ ਹੈ ਗੱਲ। ਲੇਕਿਨ ਧੰਨ ਗੁਰੂ ਅੰਗਦ ਦੇਵ, ਧੰਨ ਗੁਰੂ ਨਾਨਕ ਦੇਵ ਸੱਚਾ ਪਾਤਸ਼ਾਹ ਮਹਾਰਾਜ ਦਾ ਧਿਆਨ ਧਰਿਆ, ਛੈਣੀ ਹਥੌੜਾ ਲਿਆ, ਮਹਾਤਮਾਵਾਂ ਦੀਆਂ ਬੇੜੀਆਂ ਕੱਟੀਆਂ, ਹਥਕੜੀਆਂ ਕੱਟੀਆਂ, ਉਹਨਾਂ ਨੂੰ ਨਮਸਕਾਰ ਕੀਤੀ, ਮਹਾਰਾਜ ਅਸ਼ੀਰਵਾਦ ਦੇ ਜਾਓ। ਤੇ ਮਹਾਂਪੁਰਸ਼ਾਂ ਨੇ ਆਖਿਆ, ਭਾਈ ਗੁਜਰਾ, ਗੁਰੂ ਤੇਰਾ ਸਹਾਇਕ ਹੋਵੇ, ਗੁਰੂ ਤੇਰਾ ਰਾਖਾ ਰਹੇ। ਕੁਝ ਚਿਰ ਦੇ ਬਾਅਦ ਇਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲਣ ਵਾਸਤੇ ਗਿਆ ਭਾਈ ਗੁੱਜਰ, ਭੇਟਾ ਪੂਜਾ ਰੱਖੀ, ਮੱਥਾ ਟੇਕਿਆ ਤੇ ਸਾਹਿਬਾਂ ਦੇ ਕੰਨਾਂ ਤੱਕ ਸਰੋਦ ਤੇ ਪਹੁੰਚ ਗਈ ਹੋਈ ਸੀ ਨਾ, ਤੇ ਸਾਹਿਬ ਕੰਠ ਨਾਲ ਲਾ ਕੇ ਆਖਿਆ, ਗੁਰੂ ਅੰਗਦ ਸਾਹਿਬ ਨੇ ਭਾਈ ਗੁੱਜਰ ਲੁਹਾਰ ਨੂੰ ਕੰਠ ਨਾਲ ਲਾ ਕੇ ਆਖਿਆ, ਗੁੱਜਰਾ ਤੂੰ ਸਾਧਾਂ ਦੀਆਂ ਬੇੜੀਆਂ ਕੱਟੀਆਂ, ਤੇਰੀਆਂ ਬੇੜੀਆਂ ਗੁਰੂ ਨਾਨਕ ਕੱਟੇਗਾ।
ਭਾਈ ਗੁਜਰਾ, ਤੈਨੂੰ ਨਰਕਾਂ ਦਾ ਦੁੱਖ ਨਹੀਂ ਹੋਵੇਗਾ। ਭਾਈ ਗੁਜਰਾ, ਤੈਨੂੰ ਜੰਮਣ ਮਰਨ ਦਾ ਦੁੱਖ ਨਹੀਂ ਹੋਵੇਗਾ। ਪਈਅੜੇ ਸ਼ਉ ਸੇਵ ਤੂੰ ਸਾਹੁਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨ ਲੱਗੇ ਦੁੱਖ। ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਧੰਨ ਨਾਨਕ ਧੰਨ ਸੁਹਾਗਣੀ ਜਿਨ ਸ਼ੌ ਨਾਲ ਪਿਆਰ। ਜਿਹੜੀ ਕੁੜੀ ਪੇਕਿਆਂ ਦੇ ਘਰ ਲੜਕੀ ਬਣ ਕੇ ਜੰਮੀ ਹੈ, ਉਹਨੇ ਸਹੁਰੇ ਜਾਣਾ ਹੀ ਹੈ, ਉਹਦਾ ਮੁਕਲਾਵਾ ਤੁਰਨਾ ਹੀ ਹੈ। ਜਿਹੜਾ ਮਨੁੱਖ ਇਸ ਮਾਤ ਲੋਕ ਵਿੱਚ ਜਨਮ ਲੈ ਕੇ ਆ ਗਿਆ, ਇਹਨੇ ਸਹੁਰੇ ਜਾਣਾ ਹੀ ਹੈ, ਇਹਨੇ ਪਰਲੋਕ ਜਾਣਾ ਹੀ ਹੈ। ਪਾਹੂ ਘਰ ਆਏ ਮਕਲਾਊ ਆਏ, ਆ ਜਾਣੇ ਨੇ ਪ੍ਰਾਹੁਣੇ ਘਰ, ਆ ਜਾਣੇ ਨੇ ਮੁਕਲਾਵਾ ਲੈਣ ਵਾਲੇ, ਉਹਨਾਂ ਲੈ ਜਾਣਾ ਇੱਥੋਂ, ਛੱਡ ਕੇ ਨਹੀਂ ਜਾਣਾ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਅੰਬਰ ਕੂੰਜਾਂ ਕੁਰਲੀਆਂ ਬੱਗ ਬੈਠੇ ਆਏ ਜੀਓ, ਸਾਧਨ ਚੱਲੀ ਸਾਹੁਰੇ, ਕਿਆ ਮੂੰਹ ਦੇਸੀ ਅੱਗੇ ਜਾਏ ਜੀਓ, ਕਿਆ ਮੂੰਹ ਦੇਸੀ ਅੱਗੇ ਜਾਏ ਜੀਓ। ਅਗਲੇ ਅੰਮ੍ਰਿਤ ਬਚਨ ਨੇ ਦੋ, ਉਹਨਾਂ ਨੂੰ ਅਸੀਂ ਆਪਣੇ ਅੰਦਰ ਵਸਾ, ਇੱਕ ਇੱਕ ਬਚਨ ਗੁਰੂ ਕਾ ਅੰਦਰ ਵਸਾਉਣਾ ਚਾਹੀਦਾ। ਸੁੱਤੀ ਸੁੱਤੀ ਝਾਲ ਥੀ, ਸੁੱਤੀ ਸੁੱਤੀ ਨੂੰ ਪ੍ਰਭਾਤ ਵੇਲਾ ਹੋ ਗਿਆ। ਭੁੱਲੀ ਵਾਟੜੀ ਆਸ ਜੀਓ, ਰਾਹ ਭੁੱਲ ਗਿਆ। ਸੁੱਤੀ ਸੁੱਤੀ ਝੱਲ ਥੀਆ, ਭੁੱਲੀ ਵਾਟੜੀ ਆਸ ਜੀਓ, ਤੈਂ ਸ਼ੌ ਨਾਲੋਂ ਮੁੱਤੀ ਉਸ ਦੁੱਖਾਂ ਕੂ ਧਰੀ ਆਸ ਜੀਓ। ਪਿਆਰੇ ਪਤੀ ਨਾਲੋਂ ਵਿਛੜ ਗਈ, ਦੁੱਖਾਂ ਨੂੰ, ਕਲੇਸ਼ਾਂ ਨੂੰ, ਕਸ਼ਟਾਂ ਨੂੰ, ਮੁਸੀਬਤਾਂ ਨੂੰ ਧਾਰਨ ਕਰਨਾ ਪੈ ਗਿਆ। ਜਿਹੜੇ ਲੋਕ ਕਾਫਲਾ ਬਣ ਕੇ ਰੇਗਿਸਤਾਨਾਂ 'ਚ ਸਫ਼ਰ ਕਰਦੇ ਨੇ ਨਾ, ਜਦੋਂ ਕਾਫਲਾ ਤੁਰਨ ਲੱਗੇ, ਜਿਹੜੇ ਨੀਂਦ ਦੇ ਗਰਸੇ ਹੋਏ ਸੁੱਤੇ ਹੀ ਰਹਿ ਜਾਣ, ਭਈ ਚਲੋ ਕਾਫਲੇ ਦੇ ਪੈਰਾਂ ਦਾ ਨਿਸ਼ਾਨ ਵੇਖ ਕੇ ਕਾਫਲਾ ਲੱਭ ਲਾਂਗੇ, ਹਵਾ ਆਉਂਦੀ ਏ, ਪੈਰ ਢੱਕੇ ਜਾਂਦੇ ਨੇ, ਖੁਰਾ ਨਹੀਂ ਲੱਭਦਾ, ਕਾਫਲੇ ਨਾਲੋਂ ਵਿਛੜੇ ਹੋਏ ਮਾਰੇ ਜਾਂਦੇ ਨੇ। ਸੁੱਤੀ ਸੁੱਤੀ ਝਾਲ ਥੀ ਆ। ਸਾਨੂੰ ਵੀ ਮਾਤ ਲੋਕ ਦੇ ਪਦਾਰਥਾਂ ਵਿੱਚ ਮੌਜਾਂ ਮਾਣਦਿਆਂ ਸੁੱਤਿਆਂ ਸੁੱਤਿਆਂ ਝਾਲ ਥੀਆ, ਸਵੇਰਾ ਹੋ ਗਿਆ, ਚਿੱਟਾ ਦਿਨ ਚੜ੍ਹ ਪਿਆ, ਬੁਢਾਪਾ ਆ ਗਿਆ, ਭੁੱਲੀ ਵਾਟੜੀ ਆਸ ਜੀਓ, ਤੇ ਭੁੱਲ ਗਿਆ ਸਾਨੂੰ ਰਸਤਾ ਸਤਨਾਮ ਸ੍ਰੀ ਵਾਹਿਗੁਰੂ ਦਾ। ਤੈਂ ਸ਼ੌ ਨਾਲੋਂ ਮੁੱਤੀ ਅਸ, ਵਿਛੜ ਗਏ ਪਿਆਰੇ ਨਾਲ, ਲੁੱਟੇ ਪੁੱਟੇ ਗਏ ਅਸੀਂ। ਦੁੱਖਾਂ ਕੂ ਧਰੀ ਆਸ ਜੀਓ, ਦੁੱਖਾਂ ਨੂੰ ਧਾਰਨ ਕਰਨਾ ਪੈ ਗਿਆ, ਦੁੱਖਾਂ ਵਿੱਚ ਅਸੀਂ ਫਸ ਗਏ, ਦੁੱਖਾਂ ਵਿੱਚ ਅਸੀਂ ਉਲਝ ਗਏ। ਅੰਤਲੀਆਂ ਤੁਕਾਂ ਨੇ, ਤੁਧ ਗੁਣ ਮੈਂ ਸਭ ਅਵਗੁਣਾ, ਇੱਕ ਨਾਨਕ ਕੀ ਅਰਦਾਸ ਜੀਓ।
ਸਭ ਰਾਤੀ ਸੁਹਾਗਣੀ ਮੈਂ ਦੁਹਾਗਣ ਕਾਈ ਰਾਤ ਜੀਓ। ਵਾਹਿਗੁਰੂ, ਤੇਰੇ 'ਚ ਸਾਰੇ ਗੁਣ ਨੇ, ਮੇਰੇ 'ਚ ਸਾਰੇ ਔਗੁਣ ਨੇ। ਜਿਹੜੀਆਂ ਸੁਹਾਗਣੀ ਨੇ, ਜਿਹੜੇ ਗੁਰਮੁਖ ਨੇ, ਜਿਹੜੇ ਮਹਾਂਪੁਰਸ਼ ਨੇ, ਉਹ ਦਿਨੇ ਰਾਤ ਤੇਰੇ ਨਾਲ ਰੰਗ ਰਲੀਆਂ ਮਾਣਦੇ ਨੇ, ਨਾਮ ਅੰਮ੍ਰਿਤ ਚੱਖਦੇ ਨੇ। ਮਾਲਕਾ, ਮੈਂ ਦੁਹਾਗਣ ਹਾਂ, ਮੈਂ ਮਨਮੁਖ ਹਾਂ, ਮੈਂ ਕੁਕਰਮੀ ਹਾਂ। ਆਪਣੇ ਨਾਮ ਦੇ ਰਸ ਦਾ ਕੋਈ ਲਹਮਾ, ਆਪਣੇ ਨਾਮ ਦੇ ਰਸ ਦਾ ਕੋਈ ਚਸਾ, ਆਪਣੇ ਨਾਮ ਦੇ ਰਸ ਦਾ ਕੋਈ ਵਿਸਵਾ ਇਸ ਨਿਮਾਣੇ ਦੀ ਝੋਲੀ ਵਿੱਚ ਵੀ ਪਾ ਦੇ, ਤਾਂ ਕਿ ਮੇਰਾ ਆਇਆ ਹੋਇਆ ਸਫਲਾ ਹੋ ਜਾਏ, ਮੇਰਾ ਆਇਆ ਹੋਇਆ ਲੇਖੇ ਵਿੱਚ ਪੈ ਜਾਏ, ਮੇਰੇ ਆਏ ਹੋਏ ਦੀ ਕੋਈ ਘੜੀ ਤੇ ਤੇਰੇ ਤੇਰੀ ਯਾਦ ਵਿੱਚ ਹੋਵੇ ਨਾ। ਮਾਲਕ, ਜਿੰਨੇ ਬੈਠੇ ਹੋ ਬਈ, ਸਭ ਅਰਦਾਸ ਕਰੋ, ਸਭ ਤਰਲਾ ਲਓ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਮਨ ਬੈਰਾਗ ਗੁਰੂ ਕੀ ਸਤਿਕਾਰਯੋਗ ਸੰਗਤ, ਸਮਾਂ ਪੂਰਾ ਹੋ ਗਿਆ। ਇਸੇ ਤਰ੍ਹਾਂ ਕਿਸੇ ਦਿਨ ਉਹ ਵੀ ਸਮਾਂ ਤੇ ਆ ਹੀ ਜਾਣਾ ਨਾ, ਭਾਵੇਂ ਵਰਿਆਂ ਦੇ ਹਿਸਾਬ ਨਾਲ ਹੀ ਆ, ਪਰ ਮੁੱਕ ਜਾਣਾ ਇਹ ਸਮਾਂ। ਸਤਿਗੁਰਾਂ ਦੇ ਅੰਮ੍ਰਿਤ ਬਚਨ ਕਰਦਿਆਂ ਕਰਦਿਆਂ ਕਈ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਕੂਕਰ ਜਾਣ ਕੇ ਭੁੱਲਾਂ ਮਾਫ ਕਰਨੀਆਂ, ਬਚਨ ਗੁਰੂ ਕਾ ਜਾਣ ਕੇ ਅੰਦਰ ਵਸਾਉਣਾ, ਤਾਂ ਕਿ ਮੇਰਾ ਤੁਹਾਡਾ ਸਮਾਂ ਸਫਲਾ ਹੋ ਜਾਏ। ਅਸੀਂ ਅੰਤ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਮੁਖ ਉਜਲਾ ਲੈ ਕੇ ਜਾ ਸਕੀਏ। ਹੇ ਗੁਰੂ ਨਾਨਕ ਦੇਵ, ਹੇ ਗੁਰੂ ਅਰਜਨ ਸਾਹਿਬ, ਹੇ ਗੁਰੂ ਗੋਬਿੰਦ ਸਿੰਘ ਸਾਹਿਬ, ਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਜਿਨ੍ਹਾਂ ਤੇਰੀਆਂ ਬੱਚੀਆਂ, ਜਿਨ੍ਹਾਂ ਜਿਨ੍ਹਾਂ ਤੇਰੇ ਸ਼ਰਧਾਲੂ ਸਿੱਖਾਂ ਤੇਰੀ ਦਿੱਤੀ ਹੋਈ ਮਾਇਆ ਵਿੱਚੋਂ ਬਾਣੀ ਦੇ ਆਦਰ ਸਤਿਕਾਰ ਵਜੋਂ ਕੁਝ ਮਾਇਆ ਬਾਣੀ ਨੂੰ ਮੱਥਾ ਟੇਕੀ ਹੈ, ਉਹਨਾਂ ਗੁਰਮੁਖ ਪਿਆਰਿਆਂ ਦੇ ਮਨ ਨੂੰ ਸ਼ਾਂਤੀ ਬਖਸ਼ਣੀ।